ਅਹ ਹਾਂਜੀ ਚੰਦੀ ਸਾਹਿਬ, ਅੱਜ ਤੁਸੀਂ ਕਸਬਾ ਕਸਬਾ ਕਾਲਾ ਸੰਘਿਆਂ ਵਿਖੇ ਇੱਕ ਭਰਵੀਂ ਮੀਟਿੰਗ ਨੂੰ ਸੰਬੋਧਨ ਕਰਨ ਆਏ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੇਰਾ ਸਾਰੇ ਭਰਾਵਾਂ ਨੂੰ, ਕਾਲਾ ਸੰਘਿਆਂ ਦੀ ਸਾਡੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ ਇਹਨਾਂ ਨੇ ਜਿਨ੍ਹਾਂ ਨੇ ਸਾਨੂੰ ਇੱਥੇ ਇਸ ਮੀਟਿੰਗ 'ਚ ਬੁਲਾਇਆ ਔਰ ਜਿੰਨਾ ਮਾਣ ਬਖਸ਼ਿਆ, ਮੈਂ ਇਹਨਾਂ ਦਾ ਦੇਣਾ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ।
ਹੋਰ ਜੀ, ਜਿੱਥੇ ਮੈਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਿੰਨੇ ਪਰਿਵਾਰ ਜਿਹੜੇ ਆ ਸ਼ਾਮਲ ਹੋਏ ਆ ਜੀ ਆਮ ਆਦਮੀ ਪਾਰਟੀ?
ਅੱਜ ਪੰਦਰਾਂ ਤੋਂ ਵੀਹ ਪਰਿਵਾਰ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਇੱਥੇ ਕਾਲਾ ਸੰਘਿਆਂ ਦੇ, ਔਰ ਇਹਨਾਂ ਨੂੰ ਵੀ ਵਧਾਈ ਦੇ ਪਾਤਰ ਆ ਜਿਹੜੇ ਆਮ ਆਦਮੀ ਅ, ਦੂਜੀ ਰਵਾਇਤੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਔਰ ਮੈਂ ਵਿਸ਼ਵਾਸ ਦਿਵਾਉਣਾ ਵੀ ਆਮ ਆਦਮੀ ਪਾਰਟੀ ਇਦਾਂ ਦੀ ਪਾਰਟੀ ਆ ਜਿਹੜੀ ਹਰ ਇਨਸਾਨ ਨੂੰ, ਜਿਹੜਾ ਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦਾ, ਉਹਨੂੰ ਮਾਣ ਬਖਸ਼ਦੀ ਆ ਔਰ ਇਹਨਾਂ ਨੂੰ ਵੀ ਮਾਣ ਬਖਸ਼ਿਆ ਜਾਊਗਾ ਅੱਗੇ।
ਇੱਕ ਹਸਪੀਟਲ ਦਾ ਮੈਟਰ ਜਿਹੜਾ ਸਾਹਮਣੇ ਆਇਆ ਸੀਗਾ ਜੀ ਵੀ ਜਿਹੜੇ ਇੱਥੇ ਕੋਈ ਵੀ ਡਾਕਟਰ ਜਿਹੜਾ ਕੋਈ ਵੀ ਅਵੇਲੇਬਲ ਨਹੀਂ ਹੁੰਦਾ, ਉਸ ਸੰਬੰਧੀ ਤੁਸੀਂ ਲੋਕਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਕੀ ਕਹੋਗੇ?
ਇਹਦੇ ਵਿੱਚ ਇਦਾਂ ਜੀ, ਪ- ਇਹ ਮੈਨੂੰ ਪਿਛਲੀ ਵਾਰੀ ਵੀ ਇਹਨਾਂ ਨੇ ਡਿਮਾਂਡ ਕੀਤੀ ਸੀ। ਉਸ ਤੋਂ ਬਾਅਦ ਆਪਣੇ ਨਾ ਪੰਜਾਬ 'ਚ ਹੜ੍ਹ ਆਉਣ ਕਰਕੇ ਥੋੜਾ ਜਿਹਾ ਡਿਲੇ ਹੋ ਗਿਆ, ਕਿਉਂਕਿ ਹਰ ਸਾਰਾ ਪ੍ਰਸ਼ਾਸਨ, ਸਾਰੀ ਆਮ ਆਦਮੀ ਪਾਰਟੀ ਸਰਕਾਰ ਹੜ੍ਹ ਪੀੜਤਾਂ ਵਾਲੇ ਪਾਸੇ ਲੱਗੀ ਹੋਈ ਸੀ, ਸਾਡੀ ਵੀ ਉਧਰ ਡਿਊਟੀਆਂ ਲੱਗੀਆਂ ਹੋਈਆਂ ਸੀ। ਅਗਲੇ ਦਿਨਾਂ ਵਿੱਚ ਇਹ ਆਪਾਂ ਕੰਮ ਕਰਾਂਗੇ ਜ਼ਰੂਰ, ਇਹ ਡਾਕਟਰ ਮੁਹੱਈਆ ਕਰਾਇਆ ਜਾਊਗਾ। ਇੱਕ ਐਮਰਜੈਂਸੀ ਇਹਨਾਂ ਨੇ ਕਿਹਾ ਵਾ, ਉਹ ਮੈਂ ਕੱਲ੍ਹ ਹੀ ਕੋਸ਼ਿਸ਼ ਕਰਦਾ ਐਸਐਮਓ ਸਾਹਿਬ ਨਾਲ ਗੱਲ ਕਰਕੇ, ਜੇ ਕੋਈ ਡਾਕਟਰ ਲੋਕਲ ਅਵੇਲੇਬਲ ਹੋਇਆ ਤਾਂ ਭੇਜਾਂਗੇ ਜ਼ਰੂਰ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਮੈਂ ਕਾਲਾ ਸੰਘਿਆਂ ਲੋਕ ਸਭਾ ਇਲੈਕਸ਼ਨ ਚ ਆਇਆ ਸੀ ਨਾ, ਭਾਜੀ ਹੁਣੀ ਹੁੰਦੇ ਸੀ, ਪੰਜ ਚਾਰ ਬੰਦੇ ਇਸ ਪਿੰਡ ਚ ਆਉਂਦੇ ਹੁੰਦੇ ਸੀ ਔਰ ਮੈਂ ਘਰ ਘਰ ਜਾ ਕੇ ਉਹਨਾਂ ਦਿਨਾਂ 'ਚ ਪ੍ਰਚਾਰ ਕੀਤਾ। ਸ਼ਾਇਦ ਕਈ ਇਸ ਜਿੰਨੇ ਵੀ ਪੰਡਾਲ 'ਚ ਬੈਠੇ ਜਾਣਦੇ ਹੋਣਗੇ। ਮੈਂ ਸਾਈਡ ਤੇ ਕਰ ਦਿੱਤਾ, ਉਹਦੇ ਉੱਪਰ ਦੀ ਲੰਘ ਗਈ ਸਾਰਿਆਂ ਦੇ, ਇਸ ਕਰਕੇ ਉਹ ਤਾਂ ਆਪਾਂ ਟਾਈਮ ਲੰਘ ਗਿਆ। ਪਰ ਅੱਜ ਜੋ ਹੋਇਆ ਨਾ, ਅੱਜ ਜੋ ਕਾਲਾ ਸੰਘਿਆਂ ਨੇ ਸਾਨੂੰ ਮਾਣ ਬਖਸ਼ਿਆ, ਮੈਂ ਇਹਦਾ ਦੇਣਾ ਕਦੀ ਜ਼ਿੰਦਗੀ 'ਚ ਨਹੀਂ ਦੇ ਸਕਦਾ, ਕਿਉਂਕਿ ਕਾਲਾ ਸੰਘਿਆਂ ਇੱਕ ਬਹੁਤ ਵੱਡਾ ਪਿੰਡ ਆ ਸਾਡੇ ਹਲਕੇ ਦਾ, ਤੇ ਜੋ ਅੱਜ ਮਾਣ ਬਖਸ਼ਿਆ, ਇਹਦਾ ਦੇਣਾ ਤੇ ਸ਼ਾਇਦ ਕੋਈ ਵੀ ਨਹੀਂ ਦੇ ਸਕਦਾ। ਹੁਣ ਆਪਾਂ ਗੱਲ ਕਰਦੇ ਆ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਕੀ ਆ? ਆਮ ਆਦਮੀ ਪਾਰਟੀ ਤੁਹਾਡੇ ਵਿੱਚੋਂ ਬਣੀ, ਤੁਹਾਡੇ ਬੱਚੇ, ਭੈਣ ਭਰਾ।
ਮੈਂ ਸਿੱਧਾ ਹੀ ਹੋ ਗਿਆ, ਮੈਂ ਕਿਹਾ ਜੇ ਤੂੰ ਛੱਡ ਦਿੱਤਾ ਨਾ ਕਾਕਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਇਹ ਸੋਚ ਕੇ ਚੱਲੀ, ਜੇ ਤੂੰ ਇਸ ਇਨਸਾਨ ਨੂੰ ਛੱਡ ਦਿੱਤਾ ਜਿਹਨੂੰ ਤੂੰ ਫੜਿਆ ਅੱਜ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਆ। ਮੈਂ ਤੇਰੇ ਇੱਥੇ ਥਾਣੇ 'ਚ ਆ ਕੇ ਤੇਰਾ ਉਹ ਜਲੂਸ ਕੱਢੂੰਗਾ ਜਿਹੜਾ ਤੂੰ ਜ਼ਿੰਦਗੀ 'ਚ ਯਾਦ ਰੱਖੂਗਾ, ਕਿਉਂਕਿ ਇਹ ਨਸ਼ੇ ਨੇ, ਨਸ਼ੇ।
ਤੁਹਾਡਾ ਨਾਮ ਬਿਲਕੁਲ ਗੁਪਤ, ਨਾਂ ਪਤਾ ਬਿਲਕੁਲ ਗੁਪਤ ਰਹੇਗਾ। ਇਹ ਸ਼ੋਰਟੀ ਗਵਰਨਮੈਂਟ ਵੱਲੋਂ ਦਿੱਤੀ ਜਾਂਦੀ ਹੈ, ਪੁਲਿਸ ਵੱਲੋਂ ਦਿੱਤੀ ਜਾਂਦੀ ਹੈ। ਤੁਹਾਡਾ ਨਾਮ ਨਸ਼ਾ ਨਹੀਂ ਹੋਵੇਗਾ, ਸਿਰਫ ਤੁਹਾਡੇ ਦੱਸਣ ਤੇ ਕਾਰਵਾਈ ਹੋਵੇਗੀ। ਸੋ ਜੋ ਵੀ ਤੁਹਾਡੇ ਸੰਪਰਕ ਵਿੱਚ, ਤੁਹਾਡੀ ਨਿਗਾਹ ਵਿੱਚ ਕੋਈ ਨਸ਼ਾ ਵੇਚਦਾ ਜਾਂ ਕੋਈ ਨਸ਼ਾ ਕਰਦਾ, ਉਹਨੂੰ ਨਸ਼ਾ ਕੇਂਦਰ ਵਿੱਚ ਆਉਣ ਵਾਸਤੇ ਆਪ ਨੂੰ ਅੱਗੇ ਆਉਣਾ ਹੈ।